ਆ ਜਿਵੇਂ ਕਿ ਸਾਰਿਆਂ ਨੂੰ ਪਤਾ ਹੈਗਾ ਹੁਣ ਆਪਣਾ ਕਟਾਈ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ ਪਰਾਲੀ ਜਿਹੜੀ ਇੱਕ ਸਮੱਸਿਆ ਹੈ ਜਿਹਦੇ ਵਿੱਚ ਆਪਾਂ ਕਾਫੀ ਸਫਲ ਹੋਏ ਆ ਪਿਛਲੇ ਟਾਈਮ ਦੇ ਦੌਰਾਨ ਪੂਰੇ ਪਟਿਆਲਾ ਦੇ ਜਿਹੜੇ ਕਿਸਾਨ ਨੇਗੇ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਆ ਕਿ ਪਿਛਲੀ ਵਾਰੀ ਲਗਭਗ 50% ਆਪਣੇ ਕੇਸਸ ਰਿਡਿਊਸ ਹੋਏ ਸੀਗੇ ਇਸ ਦੇ ਨਾਲ ਹੀ ਨਾਲ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਆ ਕਿ ਜੀ ਇਸ ਵਾਰ ਸਾਡੇ ਕੋਲ ਹੋਰ ਮਸ਼ੀਨਾ ਅਸੀਂ ਇਨਫਿਊਜ਼ ਕੀਤੀ ਹੈਗੀ ਜਿਹਦੀ ਮੈਪਿੰਗ ਵਗੈਰਾ ਹੋਈ ਹੈ ਪ੍ਰੋਪਰ ਸਾਡੇ ਵਿਲੇਜ ਲੈਵਲ ਅਫਸਰ ਅਸੀਂ ਲਾਏ ਨੇ ਕਲਸਟਰ ਲੈਵਲ ਅਫਸਰ ਲਾਏ ਨੇ ਜਿਹੜੇ ਕਿ ਸਿਰਫ ਔਰ ਸਿਰ ਉਹ ਮਸ਼ੀਨਰੀ ਮੁਹਈਆ ਕਰਵਾਏ ਕਰਾਉਣ ਵਾਸਤੇ ਲਾਏ ਤਾਂ ਕਿ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਮੈਨੂੰ ਪਹਿਲੀ ਵਾਰੀ ਪਤਾ ਹੈਗਾ ਕਿ ਸੀਜ਼ਨ ਟਾਈਮ ਥੋੜਾ ਕੱਟ ਹੁੰਦਾ ਹੈਗਾ ਬਹੁਤ ਸਾਨੂੰ ਪਰੇਸ਼ਾਨੀਆਂ ਹੁੰਦੀਆਂ ਹੈਗੀਆਂ ਬਟ ਇਹਦੇ ਨਾਲ ਹੀ ਨਾਲ ਮੈਂ ਕਾਫੀ ਕਿਸਾਨ ਆਗੂਆਂ ਨੂੰ ਮਿਲੀ ਹਾਂ ਯੂਨੀਅਨ ਦੇ ਪ੍ਰਧਾਨਾਂ ਨੂੰ ਮਿਲਿਆ ਜਿਨ੍ਹਾਂ ਨੇ ਮੇਰੇ ਤੇ ਧਿਆਨ ਚੇ ਲੈਂਦਾ ਹੈਗਾ ਕਿ ਉਹ ਕਈ ਸਾਲਾਂ ਤੋਂ ਅੱਗ ਨਹੀਂ ਲਾ ਰਹੇ ਤੇ ਇਸ ਕਰਕੇ ਜਿੱਥੇ ਇੱਕ ਪਾਸੇ ਸਾਡੀ ਧਰਤੀ ਦੀ ਜਿਹੜੀ ਧਰਤੀ ਮਾਏ ਉਹਦੀ ਉਪਜਾਊ ਸ਼ਕਤੀ ਵਧਦੀ ਹੈਗੀ ਉਹਦੇ ਨਾਲ ਹੀ ਨਾਲ ਜਿਹੜਾ ਪੋਲੂਸ਼ਨ ਹੈਗਾ ਜਿਹੜਾ ਆਪਣੇ ਬਜ਼ੁਰਗਾਂ ਨੂੰ ਜਾਂ ਬੱਚਿਆਂ ਨੂੰ ਸਭ ਤੋਂ ਜ਼ਿਆਦਾ ਹਾਨ ਕਰਦਾ ਹੈਗਾ ਜਿਹੜਾ ਸਾਡੇ ਵਾਸਤੇ ਹਾਨੀਕਾਰਕ ਹੈਗਾ ਉਹ ਵੀ ਘਟਦਾ ਹੈਗਾ ਤੇ ਇਹਦਾ ਫਾਇਦਾ ਕਾਫੀ ਲੋਕਾਂ ਨੇ ਮੈਨੂੰ ਦੱਸਿਆ ਹੈਗਾ ਕਿ ਜਿਹੜੇ ਜਿਹੜੇ OPD ਚ ਇਸ ਸੀਜ਼ਨ ਵਿੱਚ ਕੇਸਸ ਆਉਂਦੇ ਐ ਅਲਰਜੀਸ ਦੇ ਉਹ ਘਟ ਜਾਂਦੇ ਹੈਗੇ ਇਸ ਹੀ ਦੀ ਲਗਾਤਾਰਤਾ ਵਿੱਚ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਤੇ ਸਦਾ ਦਿੰਦੀ ਹਾਂ ਕਿ ਇਸ ਬਾਰੇ ਜਿਹੜੀ ਸਾਰੀ ਮੂਵਮੈਂਟ ਹੈਗੀ ਕਿ ਜੀ ਅਸੀਂ ਬਿਲਕੁਲ ਅਗ ਨਹੀਂ ਲਾਨੀ ਅਸੀਂ ਇਸ ਟਬਲ ਬਰਨਿੰਗ ਨੂੰ ਬਿਲਕੁਲ ਕਰਬ ਕਰਦੇ ਹਾਂ ਆਪਣੇ ਵਾਸਤੇ ਆਪਣੇ ਬਜ਼ੁਰਗਾਂ ਦੇ ਵਾਸਤੇ ਤੇ ਆਪਣੀ ਆਨ ਵਾਲੇ ਜਨਰੇਸ਼ਨ ਵਾਸਤੇ ਤਾਂ ਇਹਦੇ ਲਈ ਅਸੀਂ ਬਿਲਕੁਲ ਤਤਪਰਾ ਤਿਆਰ ਹਾਂ ਅਸੀਂ ਕੰਟਰੋਲ ਰੂਮ ਬਣਾਇਆ ਹੈ ਕਾਲ ਸੈਂਟਰ ਬਣਾਇਆ ਹੈਗਾ ਇੱਕ ਉੱਤਮ ਐਪ ਹੈਗੀ ਕਿਸਾਨ ਉन्नत ਕਿਸਾਨ ਐਪ ਹੈਗੀ ਜਿਹਦੇ ਵਿੱਚ ਤੁਸੀਂ ਮਸ਼ੀਨਰੀ ਦੇਖ ਸਕਦੇ ਹੋ ਇਹਦੇ ਨਾਲ ਹੀ ਨਾਲ WhatsApp ਚੈਟਬot WhatsApp ਹੈਲਪਲਾਈਨ ਸਾਰੀ ਕੁਝ ਅਸੀਂ ਲਾਂਚ ਕਰਨ ਲੱਗੇ 네. <목소리가> आज ਜਿਹੜੀ ਤੁਹਾਨੂੰ ਅਸੀਂ ਟਾਈਮ-ਟਾਈਮ ਸਿਰ ਦੱਸਦੇ ਜਾਵਾਂਗੇ ਉਹਦੇ ਬਾਰੇ ਜਿਹੜੀ ਮਸ਼ੀਨਰੀ ਹੈਗੀ ਉਹ ਕਿੱਥੇ ਅਵੇਲੇਬਲ ਹੈਗੀ ਆ ਕਿਦਾਂ ਉਹਨੂੰ ਬਿਹਤਰੀਨ ਨਾਲ ਅਸੀਂ ਯੂਜ਼ ਕਰ ਸਕਦੇ ਆ ਕੋਆਪਰੇਟਿਵ ਵਿੱਚ ਜਿਹੜੀ ਮਸ਼ੀਨਰੀ ਅਵੇਲੇਬਲ ਹੈਗੀ ਉਹਨੂੰ ਸਾਰੇ ਯੂਜ਼ ਨਾ ਸ਼ੇਅਰਿੰਗ ਕਰਕੇ ਜਿੱਦਾਂ ਯੂਜ਼ ਕਰ ਸਕਦੇ ਆ ਇਹਦੇ ਵਿੱਚ ਮੈਂ ਜਿਹੜੇ ਆਪਣੇ ਮੋਤਵਾਰ ਬੰਦੇ ਹੈਗੇ ਨੰਬਰਦਾਰ ਹੈਗੇ ਚੌਕੀਦਾਰ ਹੈਗੇ ਉਹਨਾਂ ਦੇ ਸਭ ਦਾ ਸਹਿਯੋਗ ਮੰਗਦੀ ਆ ਕਿ ਜੇ ਤੁਸੀਂ ਲੋਕਾਂ ਦੀ ਸਮੱਸਿਆ ਸਾਨੂੰ ਦੱਸਣੀ ਹੈਗੀ ਤੇ ਸਾਰਿਆਂ ਨੂੰ ਉਤਸ਼ਾਹਿਤ ਕਰਨਾ ਹੈਗਾ ਕਿ ਮਸ਼ੀਨ ਦੀ ਵਰਤੋਂ ਵੱਧ ਤੋਂ ਵੱਧ ਲੈਣ ਜੇਕਰ ਕਿਸੇ ਨੂੰ ਮਸ਼ੀਨ ਨਹੀਂ ਹੁੰਦੀ ਮੇਰੀ ਇੰਨੀਕ ਬੇਨਤੀ ਹੈ ਤੁਹਾਡੇ कि ਆਪਾਂ ਇੱਕ ਕਾਮਨ ਰਿਸੋਰਸ ਪੂਲ ਹੈਗਾ ਜਿਹਨੂੰ ਸਾਰੇ ਰਲ ਮਿਲ ਕੇ ਯੂਜ਼ ਕਰਨਾ ਹੈ ਤਾਂ ਥੋੜਾ ਜਿਹਾ ਸਹਿਯਮ ਰੱਖ ਲੈ। ਇਸੀ ਸੀਜ਼ਨ ਦੌਰਾਨ ਤੁਹਾਨੂੰ ਸਾਰੀ ਮਸ਼ੀਨ ਅਸੀਂ ਉਹ ਹੀ ਆਗਰਾਵਾਂਗੇ ਪਰ ਆਪਾਂ ਅਗ ਨਹੀਂ ਲਾਣੀ ਆਪਣੇ ਵਾਸਤੇ ਆਪਣੇ ਫਿਊਚਰ ਵਾਸਤੇ। ਧੰਨ। ਦੇਸ਼ ਦੁਨੀਆ ਦੀ तमाम ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ ਸੱਚ કહੂੰ ਪੰਜਾਬੀ ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।